ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੈ ਕੇ ਚੱਲੇ ਆ ਤੁਹਾਨੂੰ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਔਰ ਕੋਟਕਪੂਰੇ ਸ਼ਹਿਰ ਦੇ ਵਿੱਚ ਇਸ ਟਾਈਮ ਮੌਜੂਦ ਆ ਚੋਪੜੇ ਮੁਹੱਲੇ ਦੇ ਵਿੱਚ, ਤੇ ਅੱਜ ਆਪਾਂ ਫੇਰ ਤੁਹਾਡੇ ਲਈ ਲੈ ਕੇ ਆ ਗਏ ਆ ਮਿੱਤਰੋ ਤਿੰਨ ਤੋਕੜਾਂ ਗੱਬਣਾ ਚੈੱਕ ਪਾਸ ਮੱਝਾਂ, ਕਿਉਂਕਿ ਤੁਸੀਂ ਤੋਕੜਾਂ ਗੱਬਣਾ ਮੱਝਾਂ ਦੀ ਹਮੇਸ਼ਾ ਮੰਗ ਕਰਦੇ ਹੋ ਤੇ ਅੱਜ ਫੇਰ ਉਸੇ ਤਰ੍ਹਾਂ ਤੁਹਾਨੂੰ ਮਈਆਂ ਦਿਖਾਵਾਂਗੇ। ਆਓ ਕਰਦੇ ਹਾਂ ਗੱਲਬਾਤ ਆਪਾਂ ਭਰਾ ਦੇ ਨਾਲ ਸਾਰੀ ਜਾਣਕਾਰੀ ਦੇ ਲਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਗੋਰੀ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਕਿਰਪਾ ਜੀ, ਕਿਰਪਾ ਜੀ, ਵਧੀਆ ਦਾਤੇ ਦੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਨਾਮ ਦਾ ਇੱਕ ਵਾਰੀ ਦੱਸ ਦਈਏ ਆਪਣਾ ਬਾਈ।
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ। ਅਮਨਦੀਪ ਵੀਰੇ, ਅੱਜ ਜਾਨਵਰ ਤਿੰਨ ਆਪਣੇ ਕੋਲ ਹਨਾ, ਤੇ ਪਹਿਲੇ ਨੰਬਰ ਤੇ ਆ ਮੈਂ ਆ ਜਿਹੜੀ ਨਿੱਕੀ ਡਿਟੇਲ ਆ,
ਹਾਂਜੀ ਹਾਂਜੀ। ਇਹ ਬਈ ਛੇਵਾਂ ਮਹੀਨਾ ਲੱਗਾ ਜੀ ਗੱਭਣ ਨੂੰ ਜੀ, ਪੰਜ ਕਿਲੋ ਦੁੱਧ ਆ ਜੀ।
ਚੈੱਕ ਪਾਸ ਆ ਵੀਰੇ ਹੈ, ਪੰਜ ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਕਿ ਦੋ ਟਾਈਮ ਮਿਲਦੀ?
ਹਾਂਜੀ, ਪੰਜ ਕਿਲੋ ਦੁੱਧ ਜੀ, ਦੋਵੇਂ ਟਾਈਮ ਦੋਵੇਂ ਟਾਈਮ।
ਕਿਵੇਂ ਆ ਵੀਰੇ?
ਮੈਂ ਉਹਦੀ ਝਾੜ ਤੇ ਜੀ ਜਾਵਾਂ ਜੀ।
ਝਾੜ ਤੇ ਮਿਲਦੀ ਸੀਲਾ ਚੋਣ ਚਾਣ ਹਨਾ। ਠੀਕ ਆ ਵੀਰੇ। ਅੱਛਾ ਵੱਡੇ ਬਾਈ, ਕੀ ਰੇਟ ਰਹੂਗਾ ਇਹਦਾ ਵੀਰੇ?
ਰੇਟ ਨਾਲ ਪਚਾਸੀ ਹਜ਼ਾਰ ਜੀ, ਦੇਣ ਵਾਲੇ ਅੱਸੀ ਹਜ਼ਾਰ ਦੀ ਦੇ ਦਾਂਗੇ।
ਦੇਣ ਲੈਣ ਵਾਲੀ ਗੱਲ ਕਿੰਨੇ ਦੀ ਹੋ ਜਸਟ ਨੂੰ? ਠੀਕ ਆ ਬਾਈ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਔਰ ਪੂਰੀ ਚੰਗੀ ਮੈਂ ਆ ਗੱਬਣ ਛੇ ਮਹੀਨੇ ਦੀ ਕੋਈ ਬਾਈ, ਛੇਵਾਂ ਮਹੀਨਾ ਲੱਗਾ ਹੋਇਆ ਇਹਨੂੰ ਮਿੱਤਰੋ।
ਛੇਵਾਂ ਮਹੀਨਾ ਲੱਗਾ ਜੀ, ਪੰਜਵਾਂ ਖਤਮ ਆ ਜੀ।
ਠੀਕ ਆ ਬਾਈ। ਲੈ ਵੀ ਛੇਵੇਂ ਮਹੀਨੇ ਜਿਹਦਾ ਪੈਰ ਆ ਕਰਮ ਵਾਲੀ ਦਾ ਮਿੱਤਰੋ ਦੇਖੋ, ਬਾਡੀ ਬਣਤਰ ਦੀ ਖੁੱਲੀ ਡੁੱਲੀ ਮੈਂ, ਅੰਗਾ ਪੈਰਾਂ ਦੀ ਮੈਂ ਨਜਾਇਜ਼ ਚੰਗੀ ਆ, ਵੱਡੀ ਆ ਮੈਂ ਆ ਬਣ ਕੇ ਮੈਂ ਪੂਰੀ ਕੁਆਲਿਟੀ ਦੀ ਜਦੋਂ ਤਿਆਰ ਹੋਈ ਸਾਂਭਣ ਦੇ ਵਿੱਚ ਤੁਹਾਨੂੰ ਕੋਈ ਝਿਜਕ ਨਹੀਂ ਇਹਨੂੰ ਆਉਣੀ ਕਰਨਾ ਲੈ ਮੋੜ ਲੈ ਕਰਮਾ ਲਿਆ। ਲੈ ਵੀ ਇਹ ਪਹਿਲੇ ਨੰਬਰ ਤੇ ਮੈਂ ਆ, ਇਹ ਆਦਾ ਵੀ ਅੱਸੀ ਹਜ਼ਾਰ ਦੇ ਵਿੱਚ ਦੇਣੀ ਆ ਹੈ।
ਹਾਂਜੀ, ਸੌ ਕਿਲੋਮੀਟਰ ਤੇ ਕਰ ਦਾਂਗੇ ਬਾਈ ਯਾਰ, ਕਰ ਦਾਂਗੇ,
ਜਿੱਦੇ ਪਹੁੰਚ ਕਰ ਦਈਏ ਬਈ, ਕਰ ਦਈਏ। ਲੈ ਮਿੱਤਰੋ ਸੌ ਕਿਲੋਮੀਟਰ ਘੇਰੇ ਦੇ ਵਿੱਚ ਹਰ ਇੱਕ ਮੈਂ ਦੀ ਕਰਦੀ ਹੈ ਪਹੁੰਚ, ਬਸ ਕਰਦੇ ਅੱਜ ਜਿਹੜੀ ਮੈਂ ਖਰੀਦੋਗੇ ਨਾ ਸੌ ਕਿਲੋਮੀਟਰ ਦੀ ਪਹੁੰਚ ਤੁਹਾਨੂੰ ਫ੍ਰੀ ਮਿਲੂਗੀ।
ਕਰ ਦਾਂਗੇ ਯਾਰ।
ਤੇ ਆਹ ਦੋ ਨੰਬਰ ਵਾਲੀ ਝੋਟੀ ਆ ਬਈ, ਇਹਦੇ ਹੋਰ ਦੱਸੀ
ਇਹਨੂੰ ਬਾਈ ਛੇਵਾਂ ਮਹੀਨਾ ਲੱਗਾ, ਛੇ ਕਿਲੋ ਦੁੱਧ ਦਾ ਕੱਟਾ ਮਗਰ।
ਇਹਦੇ ਮਗਰਾ ਕੱਟਾ ਹੈ, ਦੁੱਧ ਛੇ ਕਿਲੋ ਤੇ ਚੋਣ ਚਾਣ ਨੂੰ ਕਿਵੇਂ ਆ ਬਾਈ?
ਹਾਂਜੀ, ਛੇ ਕਿਲੋ ਦੂਜਾ ਸੂਆ ਜੀ, ਚੌਂ ਚੌਂ ਬਹੁਤ ਵਧੀਆ ਜੀ।
ਬੱਚੇ ਦੀ ਆਉਂਦੀ ਹੈ ਵੀਰੇ ਚਾਰ ਤੇ ਕੀ ਰੇਟ ਆ ਬਈ ਇਹਦਾ?
ਨਹੀਂ ਝਾੜ ਤੇ ਆਉਂਦੀ ਹੈ ਜੀ। ਨਹੀਂ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਨਾ ਜਸ ਨੂੰ
ਹਾਂ ਨਾ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਜੀ।
ਪਚਾਸੀ ਹਜ਼ਾਰ ਦੇ ਵਿੱਚ ਝੋਟੀ ਚੰਗੀ ਆ ਨਾ ਬਾਈ, ਕੱਦ ਕੁੱਦ ਬਹੁਤ ਆ, ਕੱਢੀ ਬਾਹਰ ਨੂੰ ਵੀਰੇ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ ਪਚਾਸੀ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਇਹ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ।
ਬਾਕੀ ਬਾਈ ਆਪਣੀ ਹਰਿਆਣੇ ਦੀ ਕੱਟੀ ਆ,
ਹੂੰ ਹਰਿਆਣੇ ਦੀ ਆ ਮੈਂ ਦੱਸਦੀ ਆ ਝੋਟੀ ਬਾਈ।
ਹਰਿਆਣੇ ਦੀ ਬਈ।
ਨਹੀਂ ਠੀਕ, ਕੱਦ ਕੁੱਦ ਬਹੁਤ ਆ ਯਾਰ, ਨਹੀਂ ਸਾਂਭਣ ਦੇ ਵਿੱਚ ਕੋਈ ਹਨਾ।
ਹਾਂਜੀ,
ਆਹ ਕੱਟੀ ਲੈ ਜਾਓ, ਨਜ਼ਾਰੇ ਲਓਗੇ, ਨਾਲੇ ਤਾਂ ਦੋ ਰੁਪਈਏ ਆਉਣਗੇ ਤੇ ਨਾਲੇ ਮਿੱਤਰੋ ਸੋਹਣੀ ਸੁਨੱਖੀ ਮੈਂ ਤੁਹਾਡੇ ਘਰੇ ਬੱਚਾ ਹੀ ਅੱਜ ਕੱਲ੍ਹ ਪੰਜ ਹਜ਼ਾਰ ਦਾ ਮਗਰ ਦੇ ਹਨਾ।
ਆਇਆ ਪੁੱਤ ਓਏ। ਸੱਤ ਅੱਠ ਦਾ ਬੱਚਾ ਬਾਈ, ਪੰਜ ਦਾ ਕੌਣ ਦਿੰਦਾ?
ਓਏ ਪੰਜ ਦਾ ਹੀ ਆ ਸੱਤ ਅੱਠ ਸੌ ਸੌ ਦੇ ਸੱਤਰ ਨੋਟ ਬਣਦੇ, ਤੁੱਕ ਗਿਣ ਕੇ ਮੁੱਕ ਜਾਂਦੀ ਆ।
ਚਾ ਕਿੰਨੇ ਦਾ ਲਾ ਤੂੰ? ਨਹੀਂ ਮੁੱਕਦੇ,
ਹਾਂ ਵੇਖੋ ਕਿਰਾਂ ਦੀ ਮਿੱਤਰੋ।
ਐਡੀ ਵਹਿੰਦੇ ਮੁੱਕ ਗਏ ਬਸ।
ਹਾਂ ਨਹੀਂ ਠੀਕ ਹੈ, ਨਹੀਂ ਚੰਗੀ ਆ ਮੈਂ ਬਈ ਅੱਸੀ ਜਾ ਕੇ ਤੇਰੀ ਤੇ ਦੇ ਦੇਗਾ ਕਿੰਨੇ ਦੀ ਮਾਨਤਾ ਨਾਲ?
ਬਚੋਗਾ ਸੌ ਕਿਲੋਮੀਟਰ ਪਹੁੰਚ ਕਰਦਾ ਪਚਾਸੀ ਚ।
ਪਚਾਸੀ ਹਜ਼ਾਰ ਦੇ ਵਿੱਚ।
ਹਾਂ
ਠੀਕ ਆ ਬਾਈ। ਅੱਛਾ ਤੇ ਤਿੰਨ ਨੰਬਰ ਤੇ ਜਿਹੜੀ ਬਾਈ, ਹਾਂ ਬਾਈ ਇਹਦੀ ਇਹਦੀ ਤਿੰਨ ਨੰਬਰ ਵਾਲੀ
ਚੱਬ ਤੇ। ਹਾਂਜੀ, ਇਹਨੂੰ ਬਾਈ ਅੱਠਵਾਂ ਮਹੀਨਾ ਚੱਲੀ ਜਾਂਦਾ।
ਗੱਬਣ ਨੂੰ ਦੁੱਧ ਬਾਈ ਹੁਣ ਟਰਾਈ ਆ, ਥਣ ਵਿਖਾਉਂਦੀ ਆ।
ਹਾਂ, ਦੁੱਧੋ ਦੁੱਧੋ ਡਰਾਈ ਆ ਜਾਓ। ਓਕੇ, ਨਹੀਂ ਥਾਂ ਨਹੀਂ ਕੋਈ ਚੈੱਕ ਪਾਸ ਹੁੰਦੀ ਹੈ।
ਠੀਕ ਕਿੰਨੇ ਦੀ ਕਿੰਨੇ ਦੀ ਹੈ?
ਇਹ ਬਿਆਸੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਹਾਂ, ਬਿਆਸੀ ਹਜ਼ਾਰ ਦੇ ਵਿੱਚ, ਅੱਸੀ ਦੇ ਵਿੱਚ ਜਾਵਣ ਸੌ ਕਿਲੋ।
ਇਹ ਵੀ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਯਾਰ। ਹਾਂ, ਜਾ ਹੋ ਕਰ ਦਾਂਗੇ ਯਾਰ।
ਗੱਡੀ ਕਰੋ ਲਈ, ਮਹੀਨੇ ਦੋ ਹੀ ਇਕੱਠੇ ਪਾਉਣੇ ਆ ਹਨਾ।
ਹਾਂ
ਬਾਈ ਠੀਕ ਆ ਬਾਈ, ਓਕੇ ਜੀ। ਬੜੀ ਮੈंने ਜੀ ਨਹੀਂ ਲਾਇਆ ਤੁਹਾਡੇ ਕੋਲ ਆ ਕੇ ਹਨਾ।
ਬਾਈ, ਜੀ ਨਹੀਂ ਆ ਉੱਧਰ ਹੀ ਆ ਮਾੜੀ, ਮੈਂ ਬਹੁਤ ਚੌੜੀ ਆ। ਦੁੱਧ ਮੈਂ ਪੰਦਰਾਂ ਸੋਲਾਂ ਕਿਲੋ ਦਿੰਦੀ, ਡੈਰੀ ਦੀ ਮੈਂ ਆ।
ਇਹ ਡੈਰੀ ਦੀ ਹੈ।
ਹੂੰ
ਆਹੋ, ਡੈਰੀ ਵਾਲਾ ਮੈਂ ਬੰਦਾ ਚੰਗੀ ਮਿਹਨਤ ਪਾਉਂਦਾ ਹੀ ਪਾਉਂਦਾ ਹਨਾ।
ਹੂੰ
ਲਿਆ ਲਿਬਾਸ ਲੂਸ ਹੀ ਬਹੁਤ ਆ ਨਾ।
ਮੈਂ ਇੱਕਣ ਗਾਂ ਹੀ ਬਾਈ ਬੰਦੀ ਤਿਆਰ ਹੋਈ।
ਇਹ ਹੈ ਤੂੰ ਵੇਖੀ ਪਹਾੜੀ ਹੈ।
ਹੂੰ ਹਾਂ, ਤਾਂ ਹੀ ਲਿਆਂਦੀ ਮੁੜਾ ਕੇ, ਆਪਣੇ ਤੋਂ ਗਈ ਸੀ।
ਠੀਕ ਆ ਬਈ, ਠੀਕ ਆ। ਸਿੰਘ ਸੁੰਗ ਵੀ ਮਾੜਾ ਜਿਹਾ ਹੈਗਾ ਉਹ ਜਿਹਾ, ਬਾਕੀ ਮੈਂ ਬਾਡੀ ਬਣਤਰ ਦੀ ਚੰਗੀ ਆ ਹਨਾ।
ਹੂੰ ਹੂੰ ਚੌਥਾ ਦਾ ਸੂਣਾ ਬਾਈ ਉਹਨੇ ਨੇ।
ਸੂਆ ਕਿ ਚੌਥਾ ਕਿ ਪੰਜਵਾਂ? ਚੌਥਾ ਸੂਆ ਸੂਣਾ।
ਹੂੰ
ਠੀਕ ਆ। ਅੱਛਾ ਗੋਰੀ ਬਾਈ, ਨੰਬਰ ਫਿਰ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ ਤੇ ਅਮਨਦੀਪ ਬਾਈ ਦਾ ਨਾਮ ਆ ਮਿੱਤਰੋ।
ਚਾਰ, ਹਾਂਜੀ।
ਤੇ ਬਾਈ ਕਿਸੇ ਜ਼ਰੂਰੀ ਕੰਮ ਦੇ ਵਿੱਚ ਸੀ ਤੇ ਸਾਥੀ ਬਾਈ ਦਾ ਜਿਹੜਾ ਉਹਨੇ ਡਿਟੇਲ ਦੇਤੀ ਆ, ਗੱਲਬਾਤ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਫਿਰ ਚੱਕੋ ਫੋਨ ਤੇ ਲਾ ਲਓ ਫੋਨ। ਧੰਨਵਾਦ।